ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਤਾਂ ਦੋਸਤੋ, ਅੱਜ ਗੱਲ ਕਰਾਂਗੇ ਕਿ Punjab Police ਦੀ ਆਪਾਂ ਉਸ ਦਿਨ ਡੇਟ ਦੱਸੀ ਸੀ ਕਿ ਸਤੰਬਰ ਦੇ ਲਾਸਟ ਹਫਤੇ ਵਿੱਚ ਫਿਜ਼ੀਕਲ ਹੋਏਗਾ, ਤਾਂ ਦੋਸਤੋ, ਉਸ ਡੇਟ ਨੂੰ ਬਦਲ ਦਿੱਤਾ ਗਿਆ ਹੈ। ਤਾਂ ਦੋਸਤੋ, ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ, Postive Harry channel ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਕੈਂਡੀਡੇਟ ਤੱਕ ਪਹੁੰਚ ਜਾਵੇ। ਤਾਂ ਦੋਸਤੋ, ਆਪਣਾ ਇੱਕ ਟੈਲੀਗ੍ਰਾਮ ਚੈਨਲ ਹੈ Postive Harry Punjab, ਉਸ ਨੂੰ ਜ਼ਰੂਰ ਜੁਆਇਨ ਕਰਨਾ, ਉਸ ਦਾ ਲਿੰਕ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਧਿਆਨ ਦਿੰਦੇ ਹਾਂ, ਜੋ ਇੱਥੇ ਉੱਪਰ ਇੰਸਟਰਕਸ਼ਨ ਚੱਲ ਰਹੀ ਹੈ, ਸਾਰੇ ਇਸ ਨੂੰ ਧਿਆਨ ਦੇਣਗੇ। ਤਾਂ ਦੋਸਤੋ, ਇੱਥੇ ਲਿਖਿਆ ਹੋਇਆ ਹੈ ਕਿ ਦਾ ਰਿਕਰੂਟਮੈਂਟ ਪ੍ਰੋਸੈਸ, ਉੱਦਾਂ ਹੀ ਲਿਖਿਆ ਹੋਇਆ ਇੱਕ post of constable in the district and armed police cadre stage 2 ਲਈ, ਫਿਜ਼ੀਕਲ ਲਈ। ਠੀਕ ਹੈ ਦੋਸਤੋ, ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਕਿ 1 ਅਕਤੂਬਰ 2000 ਹਫਤੇ ਦੇ ਵਿੱਚ ਹੋਣ ਜਾ ਰਿਹਾ ਸੀ, ਤਾਂ ਹੁਣ ਕਦੋਂ Postpone ਹੋਇਆ ਹੈ? ਤਾਂ ਆਪਾਂ ਵੇਖਦੇ ਹਾਂ ਅੱਗੇ ਨੋਟੀਫਿਕੇਸ਼ਨ ਕੀ ਆ ਰਿਹਾ। ਇਹ ਲਿਖਿਆ ਹੋਇਆ ਹੈ ਕਿ ਜੋ ਫਲੱਡ ਸਿਚੁਏਸ਼ਨ ਚੱਲ ਰਹੀ ਹੈ ਪੰਜਾਬ 'ਚ, ਉਸ ਦੇ ਕਾਰਨ ਹੀ Postpone ਹੋਇਆ ਹੈ। ਤਾਂ ਉਸ ਦਾ ਵੇਖਿਆ, ਲਿਖਿਆ ਹੋਇਆ "Detail notification are available recruitment portal ਸਤੰਬਰ ਦੇ ਲਾਸਟ"। ਤਾਂ ਦੋਸਤੋ, ਇਹ ਸਤੰਬਰ ਨਹੀਂ ਰਹੇਗਾ, ਇਸ ਦਾ ਦੋਸਤੋ ਰਹੇਗਾ ਅਕਤੂਬਰ, ਅਕਤੂਬਰ ਦੇ ਫਸਟ ਵੀਕ ਫਿਜ਼ੀਕਲ ਹੋਏਗਾ। ਤਾਂ ਦੋਸਤੋ, ਇਹ ਸਾਈਟ ਥੋੜ੍ਹਾ ਜਿਹਾ ਅਪਡੇਟ ਲੈ ਰਹੀ ਹੈ। ਤਾਂ ਅਕਤੂਬਰ ਦੇ ਫਸਟ ਵੀਕ ਇਸ ਦਾ ਫਿਜ਼ੀਕਲ ਲਿਆ ਜਾਵੇਗਾ। ਉਦੋਂ ਮੇਨ ਸਾਰਾ ਡਿਟੇਲ ਨੋਟੀਫਿਕੇਸ਼ਨ, ਐਡਮਿਟ ਕਾਰਡ ਉਦੋਂ ਤੱਕ ਅਵੇਲੇਬਲ ਹੋ ਜਾਣਗੇ। ਤੇ ਦੋਸਤੋ, ਜੋ ਆਪਣੀ ਪੁਰਾਣੀ ਵੀਡੀਓ ਸੀ ਉਸ ਵਿੱਚ ਸਤੰਬਰ ਹੈਗਾ ਸੀ, ਕਿਉਂਕਿ ਹੁਣ ਦੋਸਤੋ ਉਸ ਨੂੰ ਅਪਡੇਟ ਕਰ ਦਿੱਤਾ ਗਿਆ ਹੈ। ਤਾਂ ਦੋਸਤੋ, ਆਪਾਂ ਸਕਰੋਲ ਕਰਦੇ ਵੇਖ ਲੈਂਦੇ ਹਾਂ, ਸ਼ਾਇਦ ਇੱਥੇ ਉਹਨਾਂ ਨੇ ਪਾਈ ਹੋਈ ਡੇਟ। ਤਾਂ ਦੋਸਤੋ, ਇੱਥੇ ਉਹਨਾਂ ਨੇ ਡੇਟ ਨਹੀਂ ਹਾਲੇ ਮੈਂਸ਼ਨ ਕੀਤੀ, ਤਾਂ ਦੋਸਤੋ ਮੈਂਸ਼ਨ ਹੋ ਜਾਏਗੀ। ਤਾਂ ਦੋਸਤੋ, ਸਿੱਧੀ ਜਿਹੀ ਗੱਲ ਹੈ ਕਿ ਅਕਤੂਬਰ ਦੇ ਪਹਿਲੇ ਹਫਤੇ, ਅਕਤੂਬਰ ਦੇ ਫਸਟ ਵੀਕ ਇੱਥੇ ਫਿਜ਼ੀਕਲ ਹੋਏਗਾ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। I hope ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਹੋਵੇਗੀ। ਤਾਂ ਦੋਸਤੋ, ਤੁਹਾਨੂੰ ਦੱਸ ਦਿੰਦੇ ਆ। ਤਾਂ ਦੋਸਤੋ, ਦੇਖ ਸਕਦੇ ਇੱਥੇ ਲਿਖਿਆ ਹੋਇਆ ਹੈ ਕਿ ਫਸਟ ਵੀਕ ਆਫ ਅਕਤੂਬਰ 2025। ਠੀਕ ਹੈ ਦੋਸਤੋ, ਉਹਨਾਂ ਨੇ ਲਿਖਿਆ ਹੋਇਆ ਸੀ ਕਿ ਅਕਤੂਬਰ ਦੇ ਪਹਿਲੇ ਹਫਤੇ ਲਿਆ ਜਾਵੇਗਾ। ਤਾਂ ਇਹਨਾਂ ਨੇ ਪੁਰਾਣੀ ਡੇਟ ਇੱਥੇ ਹੀ ਮੈਂਸ਼ਨ ਕੀਤੀ ਹੋਈ ਹੈ ਕਿ ਜੋ ਫਿਜ਼ੀਕਲ ਪਹਿਲਾਂ ਹੋਣ ਜਾ ਰਿਹਾ ਸੀ, ਉਸ ਦੀ ਡੇਟ ਲਾਸਟ ਸਤੰਬਰ ਸੀ, ਪੋਰਟਲ ਤੇ ਅਵੇਲੇਬਲ ਸੀ। ਤਾਂ ਹੁਣ ਯਾਨੀ ਕਿ ਫਸਟ ਵੀਕ ਕਿਹੜੇ ਅਕਤੂਬਰ ਦੇ ਫਿਜ਼ੀਕਲ ਲਿਆ ਜਾਏਗਾ। ਦੋਸਤੋ, I hope ਤੁਹਾਨੂੰ ਸਾਰੀ ਸਮਝ ਲੱਗ ਗਈ ਹੋਵੇਗੀ। ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਧੰਨਵਾਦ ਜੀ।